Punjab ਦੀ ਨੌਜਵਾਨ ਪੀੜ੍ਹੀ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ। ਅਜਿਹੇ ਦੇ ਵਿੱਚ ਟਰੈਵਲ ਏਜੰਟਾਂ ਦੇ ਵੱਲੋਂ ਆਪਣੇ ਧੋਖੇ ਦਾ ਉਹਨਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਹੈ। ਅਜਿਹਾ ਹੀ ਮਾਮਲਾ ਅਬੋਹਰ ਤੋਂ ਸਾਹਮਣੇ ਆਇਆ ਹੈ, ਜਿੱਥੇ ਪੁਲਿਸ ਹੋਮਗਾਰਡ ਦੇ ਪੁੱਤ ਨੂੰ ਵਿਦੇਸ਼ ਦਾ ਝਾਂਸਾ ਦੇ ਕੇ ਟਰੈਵਲ ਏਜੰਟ ਦੇ ਵੱਲੋਂ ਠੱਗੀ ਮਾਰੀ ਗਈ। ਜਦ ਇਸ ਠੱਗੀ ਦਾ ਪਤਾ ਨੌਜਵਾਨ ਦੇ ਪਿਤਾ ਨੂੰ ਲੱਗਿਆ ਤਾਂ ਸਦਮੇ ਦੇ ਵਿੱਚ ਉਸ ਪਿਤਾ ਦੀ ਮੌਤ ਹੋ ਗਈ ਹੈ, ਜਿਸ ਕਾਰਨ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ ਤੇ ਪੀੜਤ ਪਰਿਵਾਰ ਹੁਣ ਪੁਲਿਸ ਪ੍ਰਸ਼ਾਸਨ ਤੋਂ ਧੋਖੇਬਾਜ਼ ਟਰੈਵਲ ਏਜੰਟਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ। ਮ੍ਰਿਤਕ ਹੋਮਗਾਰਡ ਦੀ ਪੁੱਤਰੀ ਰਮਨਦੀਪ ਕੌਰ ਨੇ ਦੱਸਿਆ ਕਿ ਉਸ ਦਾ ਭਰਾ ਗਗਨਦੀਪ ਸਿੰਘ ਕੁਝ ਮਹੀਨੇ ਪਹਿਲਾਂ ਹੀ ਵਿਦੇਸ਼ ਗਿਆ ਸੀ। ਉਸ ਦੇ ਪਿਤਾ ਨੇ ਆਪਣੇ ਜੱਦੀ ਘਰ ਵੇਚ ਕੇ ਸਾਰਾ ਪੈਸਾ ਲਗਾ ਕੇ ਉਸ ਨੂੰ ਇੰਗਲੈਂਡ ਭੇਜਿਆ ਸੀ। ਕੁੜੀ ਨੇ ਦੱਸਿਆ ਕਿ ਟਰੈਵਲ ਏਜੰਟ ਰਾਹੀਂ ਆਪਣੇ ਭਰਾ ਨੂੰ ਯੂਕੇ ਭੇਜਣ ਲਈ ਇਮੀਗ੍ਰੇਸ਼ਨ ਲਈ ਅਰਜ਼ੀ ਵੀ ਦਿੱਤੀ ਸੀ ਤੇ ਕੰਪਨੀ ਨੇ ਉਸ ਤੋਂ ਕਰੀਬ 25 ਲੱਖ ਰੁਪਏ ਲਏ ਸਨ। ਉਸ ਨੇ ਦੱਸਿਆ ਕਿ ਉਸ ਦੇ ਭਰਾ ਫੋਨ ਕਰਕੇ ਦੱਸ ਰਿਹਾ ਸੀ ਕਿ ਉਸ ਨੂੰ ਉੱਥੇ ਕੰਮ ਨਾ ਮਿਲਣ ਕਾਰਨ ਉਹ ਬਹੁਤ ਪਰੇਸ਼ਾਨ ਹੈ। ਉੱਥੋਂ ਦੇ ਅਧਿਕਾਰੀ ਉਸ ਨੂੰ ਟੈਕਸ ਜਮ੍ਹਾਂ ਕਰਵਾਉਣ ਲਈ ਤੰਗ ਪਰੇਸ਼ਾਨ ਕਰ ਰਹੇ ਨੇ, ਕਿਉਂਕਿ ਇਮੀਗ੍ਰੇਸ਼ਨ ਵਾਲਿਆਂ ਨੇ ਉਸ ਨੂੰ ਸਹੀ ਤਰੀਕੇ ਦੇ ਨਾਲ ਵਿਦੇਸ਼ ਭੇਜਣ ਦੀ ਬਜਾਏ ਗਲਤ ਤਰੀਕੇ ਨਾਲ ਉੱਥੇ ਭੇਜ ਦਿੱਤਾ ਹੈ, ਜਿਸ ਕਾਰਨ ਡਿਪਰੈਸ਼ਨ ਦੇ ਵਿੱਚ ਉਸ ਦੇ ਪਿਤਾ ਦੀ ਮੌਤ ਹੋ ਗਈ ਹੈ।
ਡੈਥ ਦਾ ਕਾਰਨ ਇਹ ਹੈ ਜੀ, ਅਸੀਂ ਇਮੀਗ੍ਰੇਸ਼ਨ ਤੋਂ ਫਾਈਲ ਅਪਲਾਈ ਕਰਾਈ ਸੀ ਆਪਦੇ ਬ੍ਰਦਰ ਦੀ ਯੂਕੇ ਲਈ। ਉਹਨਾਂ ਨੇ ਸਾਡੇ ਨਾਲ ਫਰਾਡ ਕੀਤਾ, ਸਾਨੂੰ ਨਹੀਂ ਦੱਸਿਆ ਕੁਛ ਵੀ। ਅਤੇ ਉਹ ਬਸ ਅਸੀਂ ਘਰ ਵੇਚ ਕੇ, ਆਪਦਾ ਸਾਰਾ ਵੇਚ ਵੱਟ ਕੇ ਅਸੀਂ ਆਪਦੇ ਭਰਾ ਨੂੰ ਬਾਹਰ ਭੇਜਿਆ ਸੀਗਾ। ਬਸ ਉੱਥੇ ਜਾ ਕੇ ਸਾਨੂੰ ਹਫ਼ਤੇ ਬਾਅਦ ਹੀ ਪਤਾ ਲੱਗਿਆ ਵੀ ਜਿਹੜੀ ਕੰਪਨੀ 'ਚ ਉਹਨਾਂ ਨੇ ਵੀਜ਼ਾ ਦਿੱਤਾ, ਉਹ ਕੰਪਨੀ ਬਲੈਕ ਲਿਸਟਡ ਆ ਅਤੇ ਬੰਦ ਆ। ਉਹ ਕੰਪਨੀ ਵਾਲਿਆਂ ਨੇ ਵੀ ਉਹਨੂੰ ਤਿੰਨ ਵਾਰੀ ਧਮਕੀ ਦਿੱਤੀ ਵੀ ਜੇ ਤਾਂ ਤੂੰ ਇੱਥੇ ਆਇਆ, ਤੈਨੂੰ ਅਸੀਂ ਗੋਲੀ ਮਾਰ ਦਾਂਗੇ ਜਾਂ ਤੈਨੂੰ ਅਸੀਂ ਇੰਡੀਆ ਵਾਪਸ ਭੇਜ ਦਾਂਗੇ। ਫਿਰ ਅਸੀਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਸਾਡੇ ਤੋਂ ਟਾਈਮ ਲਿਆ, ਅਸੀਂ 15 ਦਿਨਾਂ 'ਚ ਸਾਰਾ ਕੁਛ ਸਹੀ ਕਰ ਦਾਂਗੇ। ਇਹਨਾਂ ਨੇ ਕੁਛ ਸਹੀ ਨਹੀਂ ਕਰਕੇ ਦਿੱਤਾ। 24.5 ਲੱਖ ਰੁਪਏ 'ਚ ਗੱਲ ਹੋਈ ਸੀ ਇਹਨਾਂ ਨਾਲ ਵੀਜ਼ੇ ਦੀ। ਇਹਨਾਂ ਨੇ ਸਾਡੇ ਤੋਂ ਪੈਸੇ ਲਏ ਆ 24.5 ਲੱਖ ਰੁਪਇਆ, ਜਿਹੜਾ ਕਿ ਅਸੀਂ ਇਹਨਾਂ ਨੂੰ ਵਿਦ ਅਕਾਊਂਟ ਦਿੱਤਾ। ਸਾਡੇ ਕੋਲ ਸਾਰੇ ਪ੍ਰੂਫ ਆ ਹਰ ਇੱਕ ਚੀਜ਼ ਦੇ। ਇਹਨਾਂ ਦਾ ਲਿਖਤੀ ਹਲਫੀਆ ਬਿਆਨ ਵੀ ਸਾਡੇ ਕੋਲ ਆ, ਜਿਹਦੇ 'ਚ ਇਹਨਾਂ ਨੇ ਇਹ ਲਿਖਿਆ ਵੀ ਜੇ ਉੱਥੇ ਜਾ ਕੇ ਤੁਹਾਡੇ ਮੁੰਡੇ ਨੂੰ ਕੰਮ ਨਹੀਂ ਮਿਲਦਾ ਜਾਂ ਕੋਈ ਵੀ ਪ੍ਰੋਬਲਮ ਆਉਂਦੀ ਆ, ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ, ਜੋ ਵੀ ਜੁਰਮਾਨਾ ਪਊਗਾ ਜਾਂ ਜੋ ਵੀ ਤੁਹਾਡੇ ਦਿੱਤੇ ਪੈਸੇ ਅਸੀਂ ਵਾਪਸ ਕਰਾਂਗੇ। ਹੁਣ ਅੱਜ 7 ਮਹੀਨੇ ਹੋ ਚੱਲੇ ਆ, ਇਹਨਾਂ ਨੇ ਸਾਡੀ ਕੋਈ ਨਹੀਂ ਸੁਣੀ। ਅਸੀਂ ਅੱਕ ਕੇ 26 ਦਸੰਬਰ ਨੂੰ FIR ਦਿੱਤੀ ਸੀ ਅਰਨੀ ਵਾਲੇ ਥਾਣੇ 'ਚ।
FIR ਮਤਲਬ
ਸ਼ਿਕਾਇਤ ਦਿੱਤੀ ਸੀ?
ਹਾਂਜੀ, ਸ਼ਿਕਾਇਤ ਦਿੱਤੀ ਸੀ, ਜਿਹਦਾ ਕਿ ਕੋਈ ਨਿਆਂ ਨਹੀਂ ਹੋਇਆ।
ਸ਼ਿਕਾਇਤ ਦਿੱਤੀ।
ਇਹਨਾਂ ਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਫਿਰ ਸਾਡੇ ਤੋਂ ਟਾਈਮ ਹੀ ਮੰਗੇ ਆ, ਟਾਈਮ ਦਿੱਤਾ, ਅਸੀਂ ਆਪਦੇ ਵੱਲੋਂ ਵੱਧ ਟਾਈਮ ਦਿੱਤਾ ਇਹਨਾਂ ਦੇ ਮੰਗੇ ਅਨੁਸਾਰ। ਸਾਡੇ ਪੱਲੇ ਕੁਛ ਨਹੀਂ ਪਿਆ। ਅੱਜ ਮੇਰੇ ਡੈਡੀ ਚਲੇ ਗਏ ਦੁਨੀਆ ਤੋਂ, ਬਸ ਅਸੀਂ ਗਮ 'ਚ ਇਹਨਾਂ ਦੀਆਂ ਮਿੰਨਤਾਂ ਕਰ ਕਰਕੇ ਵੀ ਜਾਂ ਤਾਂ ਸਾਡਾ ਮੁੰਡਾ ਸੈਟਲ ਕਰ ਦਿਓ ਜਾਂ ਸਾਨੂੰ ਕੋਈ ਜਵਾਬ ਦੇ ਦਿਓ, ਪਰ ਇਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ, ਨਾ ਸਾਡਾ ਮੁੰਡਾ ਸੈਟਲ ਕੀਤਾ ਤੇ ਮੇਰਾ ਪਿਓ ਚਲੇ ਗਿਆ ਇਸ ਦੁਨੀਆ ਤੋਂ ਬਸ।